ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ ਸਾਥੀਓ। ਇਸ ਵੇਲੇ ਦੀ ਇੱਕ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਜੋ ਕਿ gharshankar ਏਰੀਆ ਤੋਂ ਸਾਹਮਣੇ ਆ ਰਹੀ ਹੈ। ਦੱਸ ਦਈਏ, ਪੰਜਾਬ police ਵੱਲੋਂ ਸੂਬੇ ਭਰ ਦੇ ਵਿੱਚ ਚਲਾਏ caso operation ਤਹਿਤ gharshankar ਦੇ ਪਿੰਡ denowal khurd ਵਿਖੇ ਮੇਜਰ ਸਿੰਘ ਐਸਪੀ ਪੀਬੀਆਈ hoshiaarpur ਵੱਲੋਂ ਪਰਮਿੰਦਰ ਸਿੰਘ ਡੀਐਸਪੀ gharshankar ਅਤੇ ਬਲਜਿੰਦਰ ਸਿੰਘ ਮੱਲੀ ਐਸਐਚਓ ਥਾਣਾ gharshankar ਦੀ ਅਗਵਾਈ ਵਿੱਚ police ਪਾਰਟੀ ਵੱਲੋਂ caso operation ਚਲਾਇਆ ਗਿਆ। ਇਸ ਮੌਕੇ ਜ਼ਿਆਦਾਤਰ ਘਰਾਂ ਦੇ ਤਾਲੇ ਲੱਗੇ ਹੋਏ ਨਜ਼ਰ ਆਏ। ਇਸ ਮੌਕੇ ਮੇਜਰ ਸਿੰਘ ਐਸਪੀ hoshiaarpur ਨੇ ਦੱਸਿਆ ਕਿ ਉੱਚ ਅਧਿਕਾਰੀਆਂ ਦੀ ਦਿਸ਼ਾ ਨਿਰਦੇਸ਼ਾਂ ਅਨੁਸਾਰ caso operation ਤਹਿਤ ਨਸ਼ਾ ਨਾਲ ਜੁੜੇ ਪਿੰਡ denowal khurd ਵਿਖੇ ਸ਼ੱਕੀ ਸਥਾਨਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ। ਇਸ ਮੌਕੇ ਉਹਨਾਂ ਕਿਹਾ ਕਿ ਨਸ਼ੇ ਨਾਲ ਜੁੜੇ ਸਮਗਲਰਾਂ ਨੂੰ ਕਿਸੇ ਵੀ ਕਿਸਮ ਦੇ ਨਾਲ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਉਹਨਾਂ ਕਿਹਾ ਕਿ ਨਸ਼ੇ ਨਾਲ ਜੁੜੇ ਤਸਕਰਾਂ ਦੀਆਂ ਜ਼ਮੀਨਾਂ ਨੂੰ ਵੀ ਸੀਲ ਕੀਤਾ ਜਾ ਰਿਹਾ ਹੈ, ਜਿਸ ਦੇ ਲਈ ਉਹਨਾਂ ਵੱਲੋਂ ਮੁਹਿੰਮ ਸ਼ੁਰੂ ਕੀਤੀ ਗਈ ਹੈ। ਦਿਖਾਉਂਦੇ ਤੁਹਾਨੂੰ ਮੌਕੇ ਦੀਆਂ ਪੂਰੀਆਂ ਤਸਵੀਰਾਂ।
ਅੱਜ ਜਿਹੜੀ ਇਹ ਕਾਸੋ ਤਹਿਤ ਜਿਹੜਾ ਆਪਰੇਸ਼ਨ ਮਾਨਯੋਗ ਡੀਜੀਪੀ ਸਾਹਿਬ ਤੇ ਐਸਐਸਪੀ ਸੁੰਦਰ ਲਾਂਬਾ ਜੀ ਦੀਆਂ ਹਦਾਇਤਾਂ ਦੇ ਮੁਤਾਬਕ ਜਿਹੜਾ ਪਿੰਡ denowal ਜਿਹੜਾ ਕਿ ਮਸ਼ਹੂਰ ਇੱਕ ਹੈਗਾ ਆ, ਜਿਹਦੇ ਉੱਤੇ ਅਸੀਂ ਕਾਫੀ ਜਿਹੜੇ ਪਰਚੇ ਪਹਿਲੋਂ ਵੀ ਦਿੱਤੇ ਆ ਤੇ ਸਮੇਂ-ਸਮੇਂ ਸਿਰ ਤੇ ਸਾਡੀ ਜਿਹੜੀ ਇੱਥੇ ਚੈਕਿੰਗ ਚੱਲਦੀ ਰਹਿੰਦੀ ਆ। ਤੁਸੀਂ ਹੁਣ ਮੋਸਟਲੀ ਸਾਰਾ ਦੇਖਿਆ ਹੈਗਾ ਵੀ ਅਸੀਂ ਰੋਜ਼ਾਨਾ ਔਰ ਇਹਨਾਂ ਦੀਆਂ ਰੇਡ ਕਰ ਰਹੇ ਹੈਗੇ ਆ। ਮੋਸਟਲੀ ਇੱਥੇ ਜਿਹੜੇ 80% ਘਰਾਂ ਨੂੰ ਜਿੰਦੇ ਲਾ ਕੇ ਜਿਹੜੇ ਬੰਦੇ ਦੌੜੇ ਹੋਏ ਆ। ਫਿਰ ਵੀ ਅਸੀਂ ਜਿਹੜੇ ਆਪਣੇ ਸੋਰਸ ਲਾਏ ਹੋਏ ਆ ਆਂਢ ਗੁਆਂਢ ਕਰਕੇ ਸਾਰੇ ਸਿਸਟਮ ਦੇ ਨਾਲ ਅਸੀਂ ਜਿਹੜਾ ਹੈਗਾ ਵੀ ਨਸ਼ੇ ਦਾ ਅਸੀਂ ਲੱਕ ਤੋੜਨਾ ਆ ਬਾਈ ਹੁੱਕ ਐਂਡ ਕਰੁੱਕ। ਅਸੀਂ ਇਹਨਾਂ ਲੋਕਾਂ ਨੂੰ ਇਹੀ ਅਪੀਲ ਕਰਦੇ ਹਾਂ ਕਿ ਜਾਂ ਤਾਂ ਜਿਹੜਾ ਆਪਣੇ ਨਸ਼ੇ ਦਾ ਕਾਰੋਬਾਰ ਛੱਡ ਜਾਓ, ਨਹੀਂ ਹੈ ਤਾਂ police ਦਾ ਜਿਹੜਾ ਹੈ ਉਹ ਰੋਜ਼ਾਨਾ ਹੀ ਇਹ ਸਿਸਟਮ ਰਹੂਗਾ। ਜਿਸ ਤਰੀਕੇ ਨਾਲ ਅੱਜ ਕਾਸੋ ਕੀਤਾ ਔਰ ਸਮੇਂ-ਸਮੇਂ ਸਿਰ ਅਸੀਂ ਦਿਨੇ ਰਾਤ ਜਿਹੜੇ ਆਪਣੇ ਸੋਰਸ ਲਾ ਕੇ ਇਹਨਾਂ ਦੀ ਨਿਗਰਾਨੀ ਕਰ ਰਹੇ ਹਾਂ। ਮੋਸਟਲੀ ਜਿਹੜੇ ਅਸੀਂ ਇਹਨਾਂ ਬੰਦਿਆਂ ਨੇ ਜਿਹੜੀਆਂ ਇਲੀਗਲ ਪ੍ਰਾਪਰਟੀ ਵਗੈਰਾ ਬਣਾਈਆਂ, ਚੱਲ ਅਚਲ ਜਾਇਦਾਦ ਬਣਾਈ ਆ, ਉਹਨਾਂ ਦੇ ਵੀ ਅਸੀਂ ਕੇਸ ਤਿਆਰ ਕਰਕੇ ਜਿਹੜੇ ਅਸੀਂ ਇੱਥੇ ਇਸ ਪਿੰਡ ਦੇ ਵਿੱਚੋਂ ਭੇਜੇ ਹੈਗੇ ਆ, ਜਿਹੜੇ ਕਿ ਬਹੁਤ ਜਲਦੀ ਮਤਲਬ ਜਿਹੜੇ ਕੰਪੀਟੈਂਟ ਅਥਾਰਟੀ ਵੱਲੋਂ ਹੋ ਕੇ ਤੇ ਇਹਨਾਂ ਦੀਆਂ ਜਿਹੜੀਆਂ ਪ੍ਰਾਪਰਟੀਆਂ ਫਰੀਜ਼ ਹੋ ਜਾਣਗੀਆਂ। ਬਾਕੀਆਂ ਦੇ ਉੱਤੇ ਵੀ ਅਸੀਂ ਜਿਹੜਾ ਲਗਾਤਾਰ ਵਰਕ ਕਰ ਰਹੇ ਹਾਂ। ਸਾਡੀ ਇਹਨਾਂ ਨੂੰ ਇਹੀ ਅਪੀਲ ਹੈਗੀ ਆ ਵੀ ਅੱਜ ਕੱਲ੍ਹ ਜਿਹੜਾ ਹੈਗਾ ਆ ਇਹ ਜਿਹੜੇ ਸਿਸਟਮ ਨੂੰ ਬਿਲਕੁਲ ਛੱਡ ਜਾਓ, ਬਿਲਕੁਲ ਜ਼ੀਰੋ ਟੋਲਰੈਂਸ ਹੈ ਇਸ ਨੀਤੀ ਦੇ ਤਹਿਤ ਵੀ ਅਸੀਂ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ। ਬਾਈ ਹੁੱਕ ਐਂਡ ਕਰੁੱਕ ਜਿਹੜਾ ਜੋ ਵੀ ਸਾਨੂੰ ਕਰਨਾ ਪਿਆ, ਅਸੀਂ ਇਹਨਾਂ ਦੀ ਜਿਹੜੀ ਆ ਸਖਤੀ ਦੇ ਨਾਲ ਇਹਦਾ ਜਿਹੜਾ ਅਮਲ ਕਰਾਂਗੇ। ਅੱਜ ਜਿਹੜੀ ਇਹ ਕਾਸੋ ਤਹਿਤ ਜਿਹੜਾ ਆਪਰੇਸ਼ਨ ਮਾਨਯੋਗ ਡੀਜੀਪੀ ਸਾਹਿਬ ਤੇ ਐਸਐਸਪੀ ਸੁੰਦਰ ਲਾਂਬਾ ਜੀ ਦੀਆਂ ਹਦਾਇਤਾਂ ਦੇ ਮੁਤਾਬਕ ਜਿਹੜਾ ਪਿੰਡ denowal ਜਿਹੜਾ ਕਿ ਮਸ਼ਹੂਰ ਇੱਕ ਹੈਗਾ ਆ, ਜਿਹਦੇ ਉੱਤੇ ਅਸੀਂ ਕਾਫੀ ਜਿਹੜੇ ਪਰਚੇ ਪਹਿਲੋਂ ਵੀ ਦਿੱਤੇ ਆ ਤੇ ਸਮੇਂ-ਸਮੇਂ ਸਿਰ ਤੇ ਸਾਡੀ ਜਿਹੜੀ ਇੱਥੇ ਚੈਕਿੰਗ ਚੱਲਦੀ ਰਹਿੰਦੀ ਆ। ਤੁਸੀਂ ਹੁਣ ਮੋਸਟਲੀ ਸਾਰਾ ਦੇਖਿਆ ਹੈਗਾ ਵੀ ਅਸੀਂ ਰੋਜ਼ਾਨਾ ਔਰ ਇਹਨਾਂ ਦੀਆਂ ਰੇਡ ਕਰ ਰਹੇ ਹੈਗੇ ਆ। ਮੋਸਟਲੀ ਇੱਥੇ ਜਿਹੜੇ 80% ਘਰਾਂ ਨੂੰ ਜਿੰਦੇ ਲਾ ਕੇ ਜਿਹੜੇ ਬੰਦੇ ਦੌੜੇ ਹੋਏ ਆ। ਫਿਰ ਵੀ ਅਸੀਂ ਜਿਹੜੇ ਆਪਣੇ ਸੋਰਸ ਲਾਏ ਹੋਏ ਆ ਆਂਢ ਗੁਆਂਢ ਕਰ ਕਰਕੇ ਸਾਰੇ ਸਿਸਟਮ ਦੇ ਨਾਲ ਅਸੀਂ ਜਿਹੜਾ ਹੈਗਾ ਵੀ ਨਸ਼ੇ ਦਾ ਅਸੀਂ ਲੱਕ ਤੋੜਨਾ ਆ ਬਾਈ ਹੁੱਕ ਐਂਡ ਕਰੁੱਕ। ਅਸੀਂ ਇਹਨਾਂ ਲੋਕਾਂ ਨੂੰ ਇਹੀ ਅਪੀਲ ਕਰਦੇ ਹਾਂ ਕਿ ਜਾਂ ਤਾਂ ਜਿਹੜਾ ਆਪਣੇ ਨਸ਼ੇ ਦਾ ਕਾਰੋਬਾਰ ਛੱਡ ਜਾਓ, ਨਹੀਂ ਹੈ ਤਾਂ police ਦਾ ਜਿਹੜਾ ਹੈ ਉਹ ਰੋਜ਼ਾਨਾ ਹੀ ਇਹ ਸਿਸਟਮ ਰਹੂਗਾ। ਜਿਸ ਤਰੀਕੇ ਨਾਲ ਅੱਜ ਕਾਸੋ ਕੀਤਾ ਔਰ ਸਮੇਂ-ਸਮੇਂ ਸਿਰ ਅਸੀਂ ਦਿਨੇ ਰਾਤ ਜਿਹੜੇ ਆਪਣੇ ਸੋਰਸ ਲਾ ਕੇ ਇਹਨਾਂ ਦੀ ਨਿਗਰਾਨੀ ਕਰ ਰਹੇ ਹਾਂ। ਮੋਸਟਲੀ ਜਿਹੜੇ ਅਸੀਂ ਇਹਨਾਂ ਬੰਦਿਆਂ ਨੇ ਜਿਹੜੀਆਂ ਇਲੀਗਲ ਪ੍ਰਾਪਰਟੀ ਵਗੈਰਾ ਬਣਾਈਆਂ, ਚੱਲ ਅਚਲ ਜਾਇਦਾਦ ਬਣਾਈ ਆ, ਉਹਨਾਂ ਦੇ ਵੀ ਅਸੀਂ ਕੇਸ ਤਿਆਰ ਕਰਕੇ ਜਿਹੜੇ ਅਸੀਂ ਇੱਥੇ ਇਸ ਪਿੰਡ ਦੇ ਵਿੱਚੋਂ ਭੇਜੇ ਹੈਗੇ ਆ, ਜਿਹੜੇ ਕਿ ਬਹੁਤ ਜਲਦੀ ਮਤਲਬ ਜਿਹੜੇ ਕੰਪੀਟੈਂਟ ਅਥਾਰਟੀ ਵੱਲੋਂ ਹੋ ਕੇ ਤੇ ਇਹਨਾਂ ਦੀਆਂ ਜਿਹੜੀਆਂ ਪ੍ਰਾਪਰਟੀਆਂ ਫਰੀਜ਼ ਹੋ ਜਾਣਗੀਆਂ। ਬਾਕੀਆਂ ਦੇ ਉੱਤੇ ਵੀ ਅਸੀਂ ਜਿਹੜਾ ਲਗਾਤਾਰ ਵਰਕ ਕਰ ਰਹੇ ਹਾਂ। ਸਾਡੀ ਇਹਨਾਂ ਨੂੰ ਇਹੀ ਅਪੀਲ ਹੈਗੀ ਆ ਵੀ ਅੱਜ ਕੱਲ੍ਹ ਜਿਹੜਾ ਹੈਗਾ ਆ ਇਹ ਜਿਹੜੇ ਸਿਸਟਮ ਨੂੰ ਬਿਲਕੁਲ ਛੱਡ ਜਾਓ, ਬਿਲਕੁਲ ਜ਼ੀਰੋ ਟੋਲਰੈਂਸ ਹੈ। ਇਸ ਨੀਤੀ ਦੇ ਤਹਿਤ ਵੀ ਅਸੀਂ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ। ਬਾਈ ਹੁੱਕ ਐਂਡ ਕਰੁੱਕ ਜਿਹੜਾ ਜੋ ਵੀ ਸਾਨੂੰ ਕਰਨਾ ਪਿਆ, ਅਸੀਂ ਇਹਨਾਂ ਦੀ ਜਿਹੜੀ ਆ ਸਖਤੀ ਦੇ ਨਾਲ ਇਹਦਾ ਜਿਹੜਾ ਅਮਲ ਕਰਾਂਗੇ।